Sarbjit sangrurvi ਦੀ ਕਵਿਤਾ। ਕੋਈ ਹੁੰਦਾ ਮੂਰਖ ਸੁਣ ਸੰਗਰੂਰਵੀ, ਕੋਈ ਹੁੰਦਾ ਮੂਰਖ ਸੁਣ ਸੰਗਰੂਰਵੀ, ਕੋਈ ਹੁੰਦਾ ਸੋਮਾ ਗਿਆਨ ਦਾ, ਕੋਈ ਹੁੰਦਾ ਸੋਮਾ ਗਿਆਨ ਦਾ। ਕੋਈ ਛੁਪਾਏ ਗੱਲ, ਕੋਈ ਛੁਪਾਏ ਗੱਲ ਦਿਲ ਦੀ, ਕੋਈ ਛੁਪਾਏ ਗੱਲ ਦਿਲ ਦੀ, ਕੋਈ ਸੱਚ ਬਿਆਨ ਦਾ, ਕੋਈ ਸੱਚ ਬਿਆਨ ਦਾ। ਕੋਈ ਸੋਚੇ ਸਦਾ ਹੋਏ ਨਫੇ ਦਾ, ਕੋਈ ਸੋਚੇ ਹੋਏ ਨੁਕਸਾਨ ਦਾ। ਮਾਰ ਮੁਕਾਏ ਕਿਸੇ ਨੂੰ ਕੋਈ, ਕੋਈ ਕਰੇ ਫਿਕਰ ਜਾਨ ਦਾ, ਕੋਈ ਕਰੇ ਫਿਕਰ ਜਾਨ ਦਾ। ਕੋਈ ਛੁਪਾਏ ਗੱਲ ਦਿਲ ਦੀ, ਕੋਈ ਸੱਚ ਬਿਆਨ ਦਾ, ਕੋਈ ਸੱਚ ਬਿਆਨ ਦਾ।